ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੀ ਵਲੌਗ ਦੀ ਸਟਾਰਟਿੰਗ ਹੋ ਰਹੀ ਹੈ ਕਿਚਨ ਤੋਂ। ਸਿੱਧਾ ਹੀ ਅਸੀਂ ਚੱਲੇ ਆ ਮੈਰਿਜ ਤੇ। ਵੈਸੇ ਕਿਚਨ ਤੇ ਜਾਣਾ ਤੇ ਬਣਦਾ ਨਹੀਂ ਆ, ਕਿਉਂਕਿ ਅੱਜ ਮੈਰਿਜ ਤੇ ਜਾਣਾ, ਉੱਥੇ ਵੀ ਖਾਣਾ ਪੀਣਾ ਹੁੰਦਾ, ਬਟ ਸਾਡੀ ਫੈਮਿਲੀ ਚ ਰਿਵਾਜ ਹੈ ਵੀ ਕਿਤੇ ਵੀ ਜਾਣਾ ਵਾ ਤੇ ਖਾ ਕੇ ਘਰੋਂ ਜਾਣਾ ਵਾ ਜੀ। ਕਹਿੰਦੇ ਹੁੰਦੇ ਆ ਨਾ, ਘਰੋਂ ਜਾਈਏ ਖਾ ਕੇ, ਅੱਗੋਂ ਮਿਲਣ ਪਕਾ ਕੇ।
ਖਾ ਕੇ ਪਕਾ।
ਉਹ ਵਾਲੀ ਗੱਲ ਹੈ ਕਿ ਖਾ ਕੇ ਰੱਜ ਕੇ ਜਾਈਦਾ, ਅੱਗੋਂ ਬਾਹਰ ਖਾਣ ਜੋਗੀ ਹਿੰਮਤ ਨਾ ਰਹੇ। ਚਲੋ ਮਿਲਦੇ ਆ ਫਿਰ ਤਿਆਰੀ ਕਰਕੇ।
ਮੈਂ ਚਾਹ ਬਣਾ ਰਿਹਾ, ਮੈਂ ਤੇਰੇ ਲਾਗੇ ਹੈਲਪ ਹੋ ਜੇ।
ਹਾਂ, ਇਹ ਤੇ ਮੈਨੂੰ ਪਤਾ, ਮੈਨੂੰ ਪਤਾ ਵਾ। ਤੇ ਹਾਂਜੀ, ਇਹ ਹੈਲਪ ਕਰ ਰਹੇ ਆ ਮੇਰੀ, ਚਾਹ ਲਾਗੇ ਬਣਾਉਣ ਡੇ ਆ, ਮੈਂ ਰੋਟੀ ਪਕਾ ਰਹੀ ਆ, ਤੇ ਬਣਾ ਕੇ ਤੇ ਫਿਰ ਅਸੀਂ ਤਿਆਰ ਹੋ ਕੇ ਤੁਹਾਨੂੰ ਮਿਲਦੇ ਆ।
ਹਾਈ ਗਾਇਸ, ਸੋ ਮੈਂ ਹੁਣ ਰੈਡੀ ਹੋ ਗਈ ਹਾਂ ਵਿਆਹ ਤੇ ਜਾਣ ਲਈ ਐਂਡ ਹਜੇ ਕੋਈ ਵੀ ਰੈਡੀ ਨਹੀਂ ਹੋਇਆ, ਮੈਂ ਬਸ ਇਕੱਲੀ ਹੋਈ ਆ ਰੈਡੀ। ਸਵੇਰੇ ਸਵੇਰੇ ਉੱਠ ਕੇ ਮੈਂ ਸਭ ਤੋਂ ਪਹਿਲਾਂ ਨਹਾਤੀ ਸੀਗੀ ਐਂਡ ਹਜੇ ਕੋਈ ਵੀ ਰੈਡੀ ਨਹੀਂ ਹੋਇਆ ਸੀ। ਮੰਮਾ ਕੀ ਕਹਿੰਦੇ ਆ? ਤੁਸੀਂ ਕੀ ਕਹਿੰਦੇ ਜੀ?
ਜਦੋਂ ਕਿਤੇ ਜਾਣਾ ਹੁੰਦਾ, ਸੂਟ ਆਲਟਰ ਕਰਨਾ ਪੈਂਦਾ, ਕਦੀ ਟਾਈਟ ਕਦੀ ਖੁੱਲਾ, ਟੂ ਮੱਚ ਬਾਡੀ ਚੇਂਜਸ।
ਯੈਸ। ਹਮ ਤੇ ਮੈਂ ਸਭ ਤੋਂ ਪਹਿਲੇ ਕਹਿ ਰਹੀ ਹਾਂ।
ਹਾਂਜੀ, ਹੁਣ ਆਪਾਂ ਹੋ ਗਏ ਆ ਰੈਡੀ ਤੇ ਜਾਣ ਲਈ ਵਿਆਹ। ਸੀਰਤ, ਸੀਰਤ ਵੀ ਰੈਡੀ ਤੇ ਉੱਧਰ ਉਹ ਵੀ ਦੋਵੇਂ ਹੋਣ ਡੇ ਆ।
ਹੈਲੋ।
ਚਲੋ ਆ ਜਿਓ, ਅਸੀਂ ਚੱਲੇ ਜੇ।
ਤੇ ਵੀਰੇ ਵੀ।
ਹਾਂ, ਵੀਰਾ ਕਿੱਥੇ ਆ? ਵੀਰਾ ਵੀ ਰੈਡੀ ਆ। ਅੱਜ ਹੈਗਾ ਵਾ ਆਪਣੇ ਗਵਾਂਢੀਆਂ ਦੇ ਵਿਆਹ, ਇਸ ਕਰਕੇ ਅਸੀਂ ਸਾਰੀਆਂ ਗਵਾਂਢਣਾਂ ਗਵਾਂਢਣਾਂ ਇਕੱਠੀਆਂ ਹੋ ਕੇ ਚੱਲੀਆਂ ਵਾ, ਤੇ ਇਹ ਮੁੰਡੇ ਮੁੰਡੇ ਬਾਅਦ ਚ ਆਉਂਦੇ ਰਹਿਣਗੇ। ਚੱਲਦੇ ਆ।
ਓ ਮਾਈ ਗॉड, ਮੈਂ ਵੀ ਤਾਂ ਕਰਨਾ।
ਅੱਜ ਅੱਜ ਵਿਆਹ ਤੇ ਅੱਜ ਧੁੱਪ ਵੀ ਚੜ੍ਹ ਆਈ। ਨੋ ਅੱਜ ਮੌਸਮ ਮੌਸਮ ਹੋ ਗਿਆ। ਚੱਲਿਆ ਕਿਉਂ?
ਉਦਾਂ ਹੀ।
ਖਾ ਲਾ ਕੁਛ।
ਮੈਂ ਖਾ ਲਿਆ ਰੋਟੀ ਤੇ ਆਈਸਕ੍ਰੀਮ।
ਕੀ ਖਾਦਾ? ਠੀਕ ਹੈ, ਜਾਓ, bye. Last cold drink, ਜਾਨ ਜਾਨਵਰ ਜਾਨ ਵਾਲੀ ਕੋਲਡ ਡਰਿੰਕ।
Last cold drink ਜਾਣ ਦੇਖੋ। ਐਂਡ ਅੱਜ ਅਸੀਂ ਬਹੁਤ ਕੁਝ ਖਾ ਲਿਆ ਵਿਆਹ ਤੇ। ਚਲੋ ਹੁਣ ਅਸੀਂ ਚੱਲੇ ਆਪਣੇ ਘਰ ਆਫਟਰ ਸੋ ਮੱਚ ਵੱਡਾ ਫੰਕਸ਼ਨ। ਘਰੇ ਜਾ ਕੇ ਪੜ੍ਹਾਈ ਵੀ ਕਰਨੀ ਆ। ਚੱਲ ਹੁਣ ਘਰ। ਉਲਟ ਹੁੰਦੀ ਆ, ਮੈਂ ਬਾਂਹ ਫੜ ਲਈ ਤਾਂ ਛੱਡ ਦੇ, ਮੈਂ ਜਾਣਾ।
ਤੇਰੀ ਹੁਣ ਜਾਗੋ ਆਈ ਆ।
ਚਲੋ।
ਨਹੀਂ ਨਹੀਂ, ਸਾਹਮਣੇ ਸਾਹਮਣੇ ਘਰ ਤੋਂ ਲੱਗੇ।
ਘਰ ਚ ਹੀ ਹੁੰਦੇ
ਹੈਲੋ ਗਾਇਸ, ਵੀਡੀਓ ਵੇਖੀ ਕੁੜੀ ਸਾਰੀ ਮੰਡਲੀ। क्या हाल चाल है? व्लॉग बन रहा है, मुझे बनाना नहीं आता। बनाना नहीं आता।
ਜੀ। ਅਹ ਵਿਆਹ ਤੋਂ ਆ ਗਏ ਸੀ, ਵਿਆਹ ਤੋਂ ਆ ਕੇ ਦੋ ਵਾਰ ਚਾਹ ਪੀਤੀ ਆ, ਫਿਰ ਜਾ ਕੇ ਹੋਸ਼ ਆਈ ਹੈ ਵੀ ਹਾਂ ਘਰ ਪਹੁੰਚ ਗਏ ਆ। ਹੁਣ ਫਿਰ ਆਪਣੇ ਉਹੀ ਕੰਮ ਕਾਰ ਸ਼ੁਰੂ, ਕੱਪੜੇ ਅੰਦਰ ਰੱਖ ਲਾ, ਜੋੜ ਲਾ, ਪ੍ਰੈਸ ਕਰ ਲਾ। ਹੁਣ ਬੱਚੇ ਸਵੇਰੇ ਸਕੂਲ ਵੀ ਜਾਣਾ ਵਾ, ਉਹਨਾਂ ਦੇ ਸਕੂਲ ਦੀ ਤਿਆਰੀ ਵੀ ਕਰਨੀ ਆ, ਪਲੱਸ ਉਹ ਕੱਪੜੇ ਜਿਹੜੇ ਮੈਂ ਕੱਲ੍ਹ ਦੇ ਧੋਤੇ ਆ। ਅੱਜ ਸ਼ੁਕਰ ਆ ਧੁੱਪ ਲੱਗ ਗਈ ਆ, ਉਹ ਧੁੱਪ ਨਾਲ ਬਹੁਤ ਫਰਕ ਪਿਆ ਵਾ ਕਿ ਕੱਪੜੇ ਸਾਰੇ ਸੁੱਕ ਗਏ ਆ, ਨਹੀਂ ਤੇ ਦੋ ਚਾਰ ਦਿਨ ਹੋਰ ਲੱਗਣੇ ਸੀ, ਕੱਪੜੇ ਸਾਡੇ ਅੰਦਰ ਹੀ ਪਏ ਰਹਿਣੇ ਸੀ, ਸੁੱਕਣੇ ਨਹੀਂ ਸੀ। ਤੇ ਧੁੱਪ ਲੱਗਣ ਦਾ ਇੱਕ ਹੋਰ ਫਾਇਦਾ ਹੋ ਗਿਆ, ਅੱਜ ਵਿਆਹ ਵੀ ਸੀ ਤੇ ਵਿਆਹ 'ਚ ਕੋਟੀ ਨਹੀਂ ਪਾਉਣੀ ਪਈ, ਨਹੀਂ ਤੇ ਕੋਟੀ ਪਾਉਣੀ ਪੈਂਦੀ, ਜੈਕਟ ਪਾਉਣੀ ਪੈਂਦੀ ਆ। ਅੱਜ ਧੁੱਪ 'ਚ ਵਿਆਹ ਹੀ, ਮਜ਼ਾ ਆ ਗਿਆ ਵਾ। ਨੂਰ, ਨੂਰ ਨੇ ਵੀ ਵਿਆਹ ਇੰਜੋਏ ਕੀਤਾ ਅੱਜ, ਹੈ ਨਾ, ਬਹੁਤ ਜ਼ਿਆਦਾ।
ਹੂੰ।
ਅੱਛਾ, ਹੁਣ ਕੀ ਕਰਨ ਡਿਆ?
ਹਜੇ ਪੜਨ।
ਪੜਨ ਡਿਆ ਵਾ। ਦੇਖੋ, ਇਹਨੂੰ ਬਹੁਤ ਟੈਨਸ਼ਨ ਹੁੰਦੀ ਹੈ ਕਿ ਸਕੂਲ 'ਚ ਮੈਂ ਬਿਨਾਂ ਕੀਤੇ ਕੋਈ ਵੀ ਕੰਮ ਨਾ ਜਾਵਾਂ, ਇਸ ਕਰਕੇ ਭਾਵੇਂ ਕੱਲ੍ਹ ਛੁੱਟੀ ਕੀਤੀ ਸੀ ਤੇ ਅੱਜ ਇਹਨੇ ਕੰਮ ਮੰਗਾ ਕੇ ਤੇ ਹੁਣ ਪੜਨ ਡਿਆ ਵਾ। ਹੁਣ ਇਹਨੇ ਪੜ੍ਹ ਕੇ ਫਿਰ ਇਹਨੇ ਮਤਲਬ ਜਦੋਂ ਤੱਕ ਪੂਰਾ ਸੈਟੀਸਫਾਈ ਨਹੀਂ ਹੋ ਜਾਂਦਾ ਵੀ ਹਾਂ ਮੈਨੂੰ ਸਾਰਾ ਆਉਂਦਾ, ਉਦੋਂ ਤੱਕ ਇਹਨੇ ਪੜ੍ਹਦੇ ਹੀ ਰਹਿਣਾ ਵਾ। ਚਲੋ, ਇਹ ਵਿਆਹ ਵੇਖ ਕੇ ਆਏ ਜੀ, ਵਿਆਹ ਵੇਖ ਕੇ ਆਏ ਜੇ, ਕਿਤੇ ਉੱਥੇ ਦਿਹਾੜੀ ਤੇ ਨਹੀਂ ਕੀਤੀ?
Rest only rest.
Rest ਹੁੰਦੀ ਹੈ, ਰੈਸਟ ਤੇ ਐ ਕਰ ਲਾ ਪਏ। ਮੈਨੂੰ ਕਹਿੰਦੇ ਸੀ ਦੋ ਰਜਾਈਆਂ 'ਚ ਆਪ ਵੜ ਜਾਂਦੀ ਹੈ, ਤੇ ਹੁਣ ਕੌਣ ਵੜਿਆ ਦੋ ਰਜਾਈਆਂ 'ਚ ਹੈ?
ਵੜਨਾ ਪੈਂਦਾ।
ਇਹ ਹੈਗੀ ਰਿਐਲਿਟੀ। ਤੇ ਅ, ਅੱਜ ਨਾ ਅਸੀਂ ਵੀਡੀਓ ਬਣਾਈ ਸੀ ਠੰਡ 'ਚ, ਮਤਲਬ ਜਨਾਨੀਆਂ ਕੋਟੀ ਨਹੀਂ ਪਾਉਂਦੀਆਂ, ਤੇ ਉਹਦੇ ਵਿੱਚ ਨਾ ਇਹ ਕਹਿਣ ਡੇ ਸੀ, ਮਤਲਬ ਆਪਾਂ ਕੋਈ ਡਾਇਲੌਗਬਾਜ਼ੀ ਨਹੀਂ ਕੀਤੀ, ਬਸ ਸੁਣਿਆ ਸੀ ਕਿਸੇ ਦਾ ਕੰਟੈਂਟ, ਤੇ ਉਹਦੇ ਵਿੱਚ ਇਹ ਕਹਿਣ ਡੇ ਸੀ ਆਣ ਕੇ ਤੂੰ ਦੋ ਰਜਾਈਆਂ ਲੈ ਕੇ ਪੈ ਜਾਣਾ ਵਾ, ਤੇ ਹੁਣ ਇਹ ਪਏ ਹੋਏ ਆ ਤੇ ਮੈਂ ਕੰਮ ਕਰਨ ਡਈ। ਮੈਂ ਕੱਪੜੇ ਵੇਖੋ ਲਾਹ ਕੇ ਲਿਆਈ ਆ, ਹੁਣ ਮੈਂ ਕੱਪੜੇ ਜੋੜਨ ਲੱਗੀ ਆ। ਇਹਨਾਂ ਅੱਗੇ ਟੀਵੀ ਲਾਇਆ ਵਾ, ਹੱਥ 'ਚ ਮੋਬਾਈਲ ਫੜਿਆ ਵਾ ਤੇ ਨਾਲੇ ਲੰਮੇ ਪਏ। ਚਲੋ, ਅੱਜ ਦੀ ਦਿਹਾੜੀ ਹੈ ਕਿਉਂਕਿ ਅੱਜ ਐਤਵਾਰ ਹੈ, ਐਤਵਾਰ ਫਿਰ ਰੈਸਟ ਡੇ ਹੁੰਦਾ ਵਾ ਤੇ ਉਂਝ ਤੇ ਦੁਕਾਨਾਂ ਖੁੱਲੀਆਂ ਹੁੰਦੀਆਂ ਵਾ, ਤੇ ਵੈਸੇ ਜੇ ਲੋੜ ਪਏ ਫਿਰ ਅਸੀਂ ਜਾਈਦਾ ਵਾ, ਅਦਰਵਾਈਜ਼ ਘਰ ਦੇ ਸਾਰੇ ਕੰਮ ਨਿਬੇੜਦੇ ਆ। ਹੁਣ ਮੈਂ ਕੱਪੜੇ ਜੋੜਨ ਲੱਗੀ ਆ। ਕੱਪੜੇ ਮੈਂ ਜੋੜਨੇ ਆ ਚੁਟਕੀ ਦੇ ਨਾਲ, ਚੁਟਕੀ ਦੇ ਨਾਲ, ਠੀਕ ਹੈ। ਇੱਕ ਦੋ ਤਿੰਨ।
Amazing!
दौड़ दौड़ भागा भागा सा, दौड़ दौड़ भागा भागा सा, दौड़ दौड़ भागा भागा सा, दौड़ दौड़ भागा भागा सा। वक्त ये सख्त है थोड़ा, दौड़ भागा भागा सा, दौड़ दौड़ भागा भागा सा, दौड़ दौड़ भागा भागा सा, दौड़ दौड़ भागा।
ਸੋ ਗਾਇਸ, ਹੁਣ ਮੰਮਾ ਬਣਾਉਂਦੇ ਆ ਰੋਟੀ।
ਸਾਡੀ ਫੇਰ ਉਹੀ ਡਿਊਟੀ।
ਯੈਸ।
ਫੁਲਕੇ ਬਣਾਉਣੇ। ਹੁਣ ਇਹਨਾਂ ਦੀ ਤਾਂ ਇਹਨਾਂ ਦੀ ਡਿਊਟੀ ਚੇਂਜ ਹੋਈ ਆ। ਪਹਿਲਾਂ ਇਹ ਚਾਹ ਉਹਨੇ ਉਹਨੇ ਐਗ ਭੁਰਜੀ ਜਾਂ ਐਗ ਦਾ ਪੂੜਾ, ਜੋ ਵੀ ਜਿੰਨੇ ਕਿ ਜੋ ਖਾਣਾ ਵਾ ਉਹ ਬਣਾਉਣ ਦੇ।
ਤੇ ਲਾਗੇ ਇਹਨਾਂ ਲਾਇਆ ਵਾ ਹੀਟਰ, ਆ ਵੇਖੋ, ਤਾਂ ਕਿ ਥੋੜਾ ਨਿੱਘੀ ਰਹੇ ਰਸੋਈ।
ਠੰਡ ਬਹੁਤ ਆ।
ਸੋ ਗਾਇਸ, ਹੁਣ ਤੁਹਾਨੂੰ ਮੈਂ ਦਿਖਾਉਂਦੀ ਆ ਕਿ ਮੰਮਾ ਫੇਰ ਕੰਮ ਕਰਨ ਡਏ ਆ, ਜਿਸ ਤਰ੍ਹਾਂ ਕਿ ਉਹ ਕਰਦੇ ਰਹਿੰਦੇ ਆ। ਆ ਵੇਖੋ।
ਮੈਂ ਸਵੇਰ ਨੂੰ ਸਕੂਲ ਨਹੀਂ ਜਾਣਾ।
ਓ ਯਾਰ, ਸਵੇਰੇ ਸਕੂਲ ਜਾਣਾ।
ਸਵੇਰੇ ਰੋਟੀ ਦੀ ਤਿਆਰੀ ਕਰਨ ਡਈ ਆ, ਮਿੱਸੀ ਰੋਟੀ ਬਣਾਵਾਂਗੇ, ਮਿੱਸੀ।
ਮਾਈ ਗॉड।
ਸਬਜੀ ਸੁਬਜੀ ਤੇ ਕੋਈ ਖਾਣ ਨੂੰ ਜੀ ਨਹੀਂ ਕਰਦਾ ਤੇ ਵੇਸਣ, ਪਿਆਜ਼, ਮਿਰਚਾਂ ਤੋਂ।
ਸਬਜ਼ੀ ਖਾਣ ਨੂੰ ਜੀ ਵੀ ਨਹੀਂ ਕਰਦਾ ਤੇ ਇਹਨਾਂ ਦਾ ਬਣਾਉਣ ਨੂੰ ਜੀ ਵੀ ਨਹੀਂ ਕਰਦਾ।
Same thing, jokes apart. So ਇਸੇ ਦੇ ਨਾਲ ਕਰਦੇ ਅਸੀਂ ਵਲੌਗ the and. ਫਿਰ ਤੁਹਾਨੂੰ ਕੱਲ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। Thanks for watching ਤੇ ਲਾਈਕ ਐਂਡ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਧੰਨਵਾਦ ਜੀ।